ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਡੇਲੀ ਬੱਚਿਆਂ ਦੀ ਪ੍ਰੈਕਟਿਸ ਕਰਾਉਣੇ ਗਰਾਊਂਡ ਦੇ ਵਿੱਚ, ਤੇ ਇੱਥੇ ਨੈੱਟ ਲਾਏ ਹੋਏ ਸੀਗੇ ਬੱਚਿਆਂ ਵਾਸਤੇ ਪ੍ਰੈਕਟਿਸ ਵਾਸਤੇ, ਤੇ ਰਾਤ ਕੋਈ ਵੀਰ ਭਰਾ ਆਇਆ, ਨੈੱਟ ਪੱਟ ਕੇ ਲੈ ਗਿਆ। ਇੱਕ ਇੱਥੇ ਨੈੱਟ ਸੀਗਾ, ਇੱਕ ਉਹ ਸਾਈਡ ਤੇ ਨੈੱਟ ਪਿੱਛੇ ਲੱਗਿਆ ਹੋਇਆ ਸੀਗਾ, ਕਵਰ ਕਰਦਾ ਸੀਗਾ ਉਹ ਪਿੱਛੇ ਬਾਲਾਂ ਜਾਣ ਨੂੰ, ਤੇ ਰਾਤ ਕੋਈ ਪੱਟ ਕੇ ਲੈ ਗਿਆ। ਇਹ ਪਤਾ ਨਹੀਂ ਹੁਣ ਕਿਸੇ ਦੀ ਸ਼ਰਾਰਤ ਆ, ਕੋਈ ਚੋਰ ਸੀਗਾ ਕਿ ਕਿਸੇ ਨੇ ਜਾਣ ਕੇ ਸਾਨੂੰ ਖਰਾਬ ਕਰਨ ਲਈ ਇਹ ਕੰਮ ਕੀਤਾ ਹੈ। ਅਸੀਂ ਹਾਲੇ ਥੋੜੇ ਦਿਨ ਹੀ ਹੋਏ ਆ, ਸੱਤ ਅੱਠ ਹਜ਼ਾਰ ਦੇ ਨੈਟ ਆਏ ਸੀਗੇ ਤੇ ਰਾਤ ਕੋਈ ਲੈ ਗਿਆ, ਹੁਣ ਸਾਨੂੰ ਪਤਾ ਨਹੀਂਗਾ। ਤੇ ਬੱਚੇ ਅੱਜ ਸਵੇਰ ਪ੍ਰੈਕਟਿਸ ਨੂੰ ਆਏ ਤੇ ਇੱਥੇ ਕੁਝ ਵੀ ਹੈ ਨਹੀਂ ਸੀਗਾ। ਤੇ ਅਸੀਂ ਅਪੀਲ ਕਰਦੇ ਆ ਤੇ ਵਾਰਨ ਵੀ ਕਰਦੇ ਆ ਕਿ ਜੇ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਆਪਦੀ ਕਾਰਵਾਈ ਕਰਾਂਗੇ, ਤੇ ਤੁਸੀਂ ਇਹ ਹਰਕਤਾਂ ਕਰਨੀਆਂ ਬੰਦ ਕਰ ਦਿਓ। ਅਸੀਂ ਬਿਲਕੁਲ ਫ੍ਰੀ ਪ੍ਰੈਕਟਿਸ ਕਰਾ ਰਹੇ ਹਾਂ ਬੱਚਿਆਂ ਨੂੰ, ਕੋਈ ਕਿਸੇ ਤੋਂ ਰੁਪਈਆ ਨਹੀਂ ਲਿਆ ਹਾਲੇ ਤੱਕ। ਤੁਸੀਂ ਖਰਾਬ ਨਾ ਕਰੋ ਸਾਨੂੰ, ਤੇ ਇਹਨਾਂ ਦਾ ਕੁਛ ਨਾ ਕੁਛ ਬਣ ਜੂਗਾ, ਕੋਈ ਬੱਚਾ ਨਿਕਲ ਜੂਗਾ ਤੇ ਚੰਗੀ ਗੱਲ ਆ ਪਿੰਡ ਵਾਸਤੇ ਵੀ। ਹੁਣ ਸਿਮਰੇ ਵਾਲੇ ਦੇ, ਤਾਰੇ ਵਾਲੇ ਦੇ, ਬੁੱਧੋਕੀ ਦੇ ਵੀ ਬੱਚੇ ਇੱਥੇ ਆਉਂਦੇ ਆ ਸ਼ਾਮ ਨੂੰ, ਪੰਦਰਾਂ ਵੀਹ ਬੱਚੇ ਹੁੰਦੇ ਆ ਪ੍ਰੈਕਟਿਸ ਵਾਲੇ, ਤੇ ਸਾਰੇ ਹੀ ਖਰਾਬ ਹੋ ਰਹੇ ਆ, ਅਸੀਂ ਵੀ ਖਰਾਬ ਹੋ ਰਹੇ ਆ, ਬੱਚੇ ਵੀ ਖਰਾਬ ਹੋ ਰਹੇ ਆ। ਤੇ ਸਾਡੀ ਹੱਥ ਜੋੜ ਕੇ ਅਪੀਲ ਆ ਕਿ ਇਹੋ ਜਿਹੀਆਂ ਹਰਕਤਾਂ ਬੰਦ ਕਰ ਦਿਓ। ਜੇ ਸਾਨੂੰ ਪਤਾ ਲੱਗ ਗਿਆ ਫਿਰ ਅਸੀਂ ਐਕਸ਼ਨ ਲਵਾਂਗੇ, ਪਰ ਤੁਸੀਂ ਵੀ ਤੰਗ ਹੋਵੋਗੇ, ਸਾਨੂੰ ਤਾਂ ਤੁਸੀਂ ਕਰੀ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।